ਤੇ ਸੁਖਦੇਵ ਢੀਂਡਸਾ, ਜਿੱਥੇ ਜਥੇਦਾਰ ਸਾਹਿਬ ਦੇ ਵੱਲੋਂ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ, ਉਸ ਮੁਤਾਬਕ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੇਨ ਗੇਟ ਦੇ ਉੱਤੇ ਇੱਕ ਸੇਵਾਦਾਰ ਦੇ ਤੌਰ ਤੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਸਿਹਤ ਠੀਕ ਨਾ ਹੋਣ ਦੀ ਵਜ੍ਹਾ ਕਾਰਨ ਜਥੇਦਾਰਾਂ ਦੇ ਵੱਲੋਂ ਦੋਨੋਂ ਨੂੰ ਸੇਵਾਦਾਰ ਦੇ ਤੌਰ ਤੇ ਇਹ ਸਜ਼ਾ ਸੁਣਾਈ ਗਈ ਹੈ। ਤੇ ਇੱਥੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਗਲ ਦੇ ਵਿੱਚ ਤਖ਼ਤੀ ਪਾਈ ਗਈ ਹੈ ਤੇ ਇਸੇ ਦਰਮਿਆਨ ਉਹ ਬਰਛਾ ਫੜ ਕੇ ਵੀਲ ਚੇਅਰ ਤੇ ਬੈਠ ਕੇ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਦੱਸ ਦਈਏ ਕਿ ਸੁਖਦੇਵ ਸਿੰਘ ਢੀਂਡਸਾ ਵੀ ਇੱਥੇ ਸੇਵਾਦਾਰ ਦੇ ਵਾਂਗ ਡਿਊਟੀ ਕਰਦੇ ਨਜ਼ਰ ਆਏ ਨੇ। ਤਾਂ ਸਿੰਘ ਸਾਹਿਬਾਨਾਂ ਦੇ ਵੱਲੋਂ ਸਜ਼ਾ ਸੁਣਾਏ ਜਾਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਬਰਛਾ ਫੜ ਕੇ ਹੁਣ ਗਲ ਦੇ ਵਿੱਚ ਤਖ਼ਤੀ ਪਾ ਕੇ ਸੇਵਾਦਾਰ ਦੇ ਵਾਂਗ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆਏ। ਤਾਂ ਉੱਥੇ ਸੁਖਦੇਵ ਢੀਂਡਸਾ ਤੇ ਬਿਕਰਮ ਮਜੀਠੀਆ ਵੀ ਸੇਵਾ ਕਰਦੇ ਇੱਥੇ ਵਿਖਾਈ ਦਿੱਤੇ ਨੇ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਸਿੰਘ ਸਾਹਿਬਾਨਾਂ ਦੇ ਵੱਲੋਂ ਤਨਖਾਹੀਆ ਕਰਾਰ ਕੀਤੇ ਗਏ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ, ਯਾਨੀ ਕਿ ਅਕਾਲੀ ਦਲ ਦੇ ਆਗੂਆਂ ਨੂੰ ਬੀਤੇ ਕੱਲ ਸਜ਼ਾ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕਈ ਅਕਾਲੀ ਲੀਡਰ ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ। ਤਾਂ ਦੋ ਹਜ਼ਾਰ ਸੱਤ ਤੋਂ ਤੱਕ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਅਕਾਲੀ ਲੀਡਰਾਂ ਦੇ ਵੱਲੋਂ ਕਬੂਲਨਾਮਾ ਕੀਤਾ ਗਿਆ। ਫਸੀਲ ਦੇ ਸਾਹਮਣੇ ਬੈਠ ਕੇ ਕਬੂਲਨਾਮਾ ਹੁੰਦਾ ਹੈ, ਜਿਸ ਤੋਂ ਬਾਅਦ ਕਿ ਪੰਜ ਸਿੰਘ ਸਹਿਬਾਨਾਂ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਢੀਂਡਸਾ, ਜਿੱਥੇ ਜਥੇਦਾਰ ਸਾਹਿਬ ਦੇ ਵੱਲੋਂ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ, ਉਸ ਮੁਤਾਬਕ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੇਨ ਗੇਟ ਦੇ ਉੱਤੇ ਇੱਕ ਸੇਵਾਦਾਰ ਦੇ ਤੌਰ ਤੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਸਿਹਤ ਠੀਕ ਨਾ ਹੋਣ ਦੀ ਵਜ੍ਹਾ ਕਾਰਨ ਜਥੇਦਾਰਾਂ ਦੇ ਵੱਲੋਂ ਦੋਨੋਂ ਨੂੰ ਸੇਵਾਦਾਰ ਦੇ ਤੌਰ ਤੇ ਇਹ ਸਜ਼ਾ ਸੁਣਾਈ ਗਈ ਹੈ। ਤੇ ਇੱਥੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਗਲ ਦੇ ਵਿੱਚ ਤਖ਼ਤੀ ਪਾਈ ਗਈ ਹੈ ਤੇ ਇਸੇ ਦਰਮਿਆਨ ਉਹ ਬਰਛਾ ਫੜ ਕੇ ਵੀਲ ਚੇਅਰ ਤੇ ਬੈਠ ਕੇ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਦੱਸ ਦਈਏ ਕਿ ਸੁਖਦੇਵ ਸਿੰਘ ਢੀਂਡਸਾ ਵੀ ਇੱਥੇ ਸੇਵਾਦਾਰ ਦੇ ਵਾਂਗ ਡਿਊਟੀ ਕਰਦੇ ਨਜ਼ਰ ਆਏ ਨੇ। ਤਾਂ ਸਿੰਘ ਸਾਹਿਬਾਨਾਂ ਦੇ ਵੱਲੋਂ ਸਜ਼ਾ ਸੁਣਾਏ ਜਾਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਬਰਛਾ ਫੜ ਕੇ ਹੁਣ ਗਲ ਦੇ ਵਿੱਚ ਤਖ਼ਤੀ ਪਾ ਕੇ ਸੇਵਾਦਾਰ ਦੇ ਵਾਂਗ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆਏ। ਤਾਂ ਉੱਥੇ ਸੁਖਦੇਵ ਢੀਂਡਸਾ ਤੇ ਬਿਕਰਮ ਮਜੀਠੀਆ ਵੀ ਸੇਵਾ ਕਰਦੇ ਇੱਥੇ ਵਿਖਾਈ ਦਿੱਤੇ ਨੇ।
ਸਿਆਸਤ ਦਾ ਜਦੋਂ ਇਤਿਹਾਸ ਲਿਖਿਆ ਜਾਏਗਾ ਤਾਂ ਇਸ ਦਾ ਉਸ ਦੇ ਨਾਲ ਅਕਾਲ ਤਖਤ ਸਾਹਿਬ।
ਚੱਲ ਹੋ ਗਿਆ ਫਿਰ, ਹੋ ਗਿਆ। ਨੋ ਨੋ, ਦੋ ਮਿੰਟ, ਤੁਹਾਡੇ ਦੋ ਮਿੰਟ। ਮੈਂ ਨਹੀਂ ਰੋਕ ਕੇ ਬੈਠਾ
ਯਾਰ, ਥੱਲੇ ਆ ਜਾ ਯਾਰ, ਥੱਲੇ ਆ ਜਾ, don't don't ਯਾਰ।
ਪੰਥਕ ਰਵਾਇਤਾਂ ਅਨੁਸਾਰ, ਸਿੱਖ ਧਰਮ ਦੀ ਮਰਿਆਦਾ ਦੇ ਅਨੁਸਾਰ, ਪਰੰਪਰਾਵਾਂ ਸਿੱਖ ਪਰੰਪਰਾਵਾਂ ਦੇ ਅਨੁਸਾਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਲੋ ਚਲੋ ਪਿੱਛੇ ਮੀਡੀਆ ਤੱਕ ਯਾਰ
ਕੀ ਸਜ਼ਾ ਅੱਜ ਤੋਂ ਸੇਵਾ ਦੀ ਸ਼ੁਰੂਆਤ
ਮੇਰੇ ਲਈ ਮੇਰੇ ਲਈ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਰੱਬ ਦਾ ਹੁਕਮ ਹੈ, ਉਹ ਮੈਂ ਮੰਨ ਲਿਆ ਬਸ।
ਅੱਜ ਸੇਵਾ ਕੀਤੀ, ਕਿਦਾਂ ਲੱਗਾ ਜੀ?
ਬਹੁਤ ਅੱਛਾ ਲੱਗਿਆ ਜੀ, ਬਹੁਤ ਸੰਤੁਸ਼ਟੀ ਮਨ ਦੀ ਹੋਈ ਹੈ।
ਲੱਗਦਾ ਕਿ ਸਾਰੇ ਕ- ਜਿਹੜੇ ਪਾਪ ਧੋ- ਧੋਤੇ ਜਾਣਗੇ ਅੱਜ?
ਇਹ ਤਾਂ ਹੁਣ ਗੁਰੂ ਮਹਾਰਾਜ ਦੇ ਹੱਥ 'ਚ ਹੈ।
ਪੰਜ ਸਿੰਘ ਸਹਿਬਾਨਾਂ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਢੀਂਡਸਾ, ਜਿੱਥੇ ਜਥੇਦਾਰ ਸਾਹਿਬ ਦੇ ਵੱਲੋਂ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ, ਉਸ ਮੁਤਾਬਕ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੇਨ ਗੇਟ ਦੇ ਉੱਤੇ ਇੱਕ ਸੇਵਾਦਾਰ ਦੇ ਤੌਰ ਤੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਸਿਹਤ ਠੀਕ ਨਾ ਹੋਣ ਦੀ ਵਜ੍ਹਾ ਕਾਰਨ ਜਥੇਦਾਰਾਂ ਦੇ ਵੱਲੋਂ ਦੋਨੋਂ ਨੂੰ ਸੇਵਾਦਾਰ ਦੇ ਤੌਰ ਤੇ ਇਹ ਸਜ਼ਾ ਸੁਣਾਈ ਗਈ ਹੈ। ਤੇ ਇੱਥੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਗਲ ਦੇ ਵਿੱਚ ਤਖ਼ਤੀ ਪਾਈ ਗਈ ਹੈ ਤੇ ਇਸੇ ਦਰਮਿਆਨ ਉਹ ਬਰਛਾ ਫੜ ਕੇ ਵੀਲ ਚੇਅਰ ਤੇ ਬੈਠ ਕੇ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਦੱਸ ਦਈਏ ਕਿ ਸੁਖਦੇਵ ਸਿੰਘ ਢੀਂਡਸਾ ਵੀ ਇੱਥੇ ਸੇਵਾਦਾਰ ਦੇ ਵਾਂਗ ਡਿਊਟੀ ਕਰਦੇ ਨਜ਼ਰ ਆਏ ਨੇ। ਤਾਂ ਸਿੰਘ ਸਾਹਿਬਾਨਾਂ ਦੇ ਵੱਲੋਂ ਸਜ਼ਾ ਸੁਣਾਏ ਜਾਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਬਰਛਾ ਫੜ ਕੇ ਹੁਣ ਗਲ ਦੇ ਵਿੱਚ ਤਖ਼ਤੀ ਪਾ ਕੇ ਸੇਵਾਦਾਰ ਦੇ ਵਾਂਗ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆਏ। ਤਾਂ ਉੱਥੇ ਸੁਖਦੇਵ ਢੀਂਡਸਾ ਤੇ ਬਿਕਰਮ ਮਜੀਠੀਆ ਵੀ ਸੇਵਾ ਕਰਦੇ ਇੱਥੇ ਵਿਖਾਈ ਦਿੱਤੇ ਨੇ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਸਿੰਘ ਸਹਿਬਾਨਾਂ ਦੇ ਵੱਲੋਂ ਤਨਖਾਹੀਆ ਕਰਾਰ ਕੀਤੇ ਗਏ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਯਾਨੀ ਕਿ ਅਕਾਲੀ ਦਲ ਦੇ ਆਗੂਆਂ ਨੂੰ ਬੀਤੇ ਕੱਲ ਸਜ਼ਾ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕਈ ਅਕਾਲੀ ਲੀਡਰ ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ। ਤਾਂ ਦੋ ਹਜ਼ਾਰ ਸੱਤ ਤੋਂ ਤੱਕ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਅਕਾਲੀ ਲੀਡਰਾਂ ਦੇ ਵੱਲੋਂ ਕਬੂਲਨਾਮਾ ਕੀਤਾ ਗਿਆ। ਫਸੀਲ ਦੇ ਸਾਹਮਣੇ ਬੈਠ ਕੇ ਕਬੂਲਨਾਮਾ ਹੁੰਦਾ ਹੈ, ਜਿਸ ਤੋਂ ਬਾਅਦ ਕਿ ਪੰਜ ਸਿੰਘ ਸਹਿਬਾਨਾਂ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਢੀਂਡਸਾ, ਜਿੱਥੇ ਜਥੇਦਾਰ ਸਾਹਿਬ ਦੇ ਵੱਲੋਂ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ, ਉਸ ਮੁਤਾਬਕ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੇਨ ਗੇਟ ਦੇ ਉੱਤੇ ਇੱਕ ਸੇਵਾਦਾਰ ਦੇ ਤੌਰ ਤੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਸਿਹਤ ਠੀਕ ਨਾ ਹੋਣ ਦੀ ਵਜ੍ਹਾ ਕਾਰਨ ਜਥੇਦਾਰਾਂ ਦੇ ਵੱਲੋਂ ਦੋਨੋਂ ਨੂੰ ਸੇਵਾਦਾਰ ਦੇ ਤੌਰ ਤੇ ਇਹ ਸਜ਼ਾ ਸੁਣਾਈ ਗਈ ਹੈ। ਤੇ ਇੱਥੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਗਲ ਦੇ ਵਿੱਚ ਤਖ਼ਤੀ ਪਾਈ ਗਈ ਹੈ ਤੇ ਇਸੇ ਦਰਮਿਆਨ ਉਹ ਬਰਛਾ ਫੜ ਕੇ ਵੀਲ ਚੇਅਰ ਤੇ ਬੈਠ ਕੇ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਦੱਸ ਦਈਏ ਕਿ ਸੁਖਦੇਵ ਸਿੰਘ ਢੀਂਡਸਾ ਵੀ ਇੱਥੇ ਸੇਵਾਦਾਰ ਦੇ ਵਾਂਗ ਡਿਊਟੀ ਕਰਦੇ ਨਜ਼ਰ ਆਏ ਨੇ। ਤਾਂ ਸਿੰਘ ਸਾਹਿਬਾਨਾਂ ਦੇ ਵੱਲੋਂ ਸਜ਼ਾ ਸੁਣਾਏ ਜਾਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਬਰਛਾ ਫੜ ਕੇ ਹੁਣ ਗਲ ਦੇ ਵਿੱਚ ਤਖ਼ਤੀ ਪਾ ਕੇ ਸੇਵਾਦਾਰ ਦੇ ਵਾਂਗ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆਏ। ਤਾਂ ਉੱਥੇ ਸੁਖਦੇਵ ਢੀਂਡਸਾ ਤੇ ਬਿਕਰਮ ਮਜੀਠੀਆ ਵੀ ਸੇਵਾ ਕਰਦੇ ਇੱਥੇ ਵਿਖਾਈ ਦਿੱਤੇ ਨੇ।
ਸਿਆਸਤ ਦਾ ਜਦੋਂ ਇਤਿਹਾਸ ਲਿਖਿਆ ਜਾਏਗਾ ਤਾਂ ਉਸ ਦੇ ਨਾਲ ਅਕਾਲ ਤਖਤ ਸਾਹਿਬ।
ਚੱਲ ਹੋ ਗਿਆ ਫਿਰ, ਹੋ ਗਿਆ। ਨੋ ਨੋ, ਦੋ ਮਿੰਟ ਤੁਹਾਡੇ ਦੋ ਮਿੰਟ। ਮੈਂ ਨਹੀਂ ਰੋਕ ਕੇ ਬੈਠਾ
ਯਾਰ, ਥੱਲੇ ਆ ਜਾ ਯਾਰ, ਥੱਲੇ ਆ ਜਾ। ਡੋਨ ਡੋਨ ਯਾਰ।
ਪੰਥਕ ਰਵਾਇਤਾਂ ਅਨੁਸਾਰ ਸਿੱਖ ਧਰਮ ਦੀ ਮਰਿਆਦਾ ਦੇ।